ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਇੱਕ ਰਿਕੁਐਸਟ ਵੀ ਕਰਦੀ ਹਾਂ ਮੈਂ ਆਪਣੇ ਭੈਣਾਂ ਭਰਾਵਾਂ ਨੂੰ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਆ ਕਿ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੋ ਚੈਨਲ ਤੇ ਨਵੇਂ ਆਏ ਨੇ, ਜਿਨ੍ਹਾਂ ਨੇ ਅਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਸੋ ਆਜੋ ਸਾਡੇ ਨਾਲ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਮਗਰੋਂ ਆਂਢ ਗੁਆਂਢਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗਵਾਂਢਣੀਆਂ। ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗਵਾਂਢਣੀਆਂ।
ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ।
ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗਵਾਂਢਣੀਆਂ। ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗਵਾਂਢਣੀਆਂ।
ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।
ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।